ਜਿਹੜੇ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਵਿਆਹ ਕਾਰਜ ਵਗੈਰਾ ਜਾਂ ਹੋਰ ਖੁਸ਼ੀ ਦੇ ਜਿਹੜੇ ਕਾਰਜ ਹੁੰਦੇ ਨੇ, ਖਾਸ ਕਰਕੇ ਜਿਹੜਾ ਉਹ ਮਹੀਨਾ ਨਵੰਬਰ ਮਹੀਨਾ ਹੈ, ਉਹਨਾਂ ਦਿਨਾਂ ਵਿੱਚ ਸੰਕੋਚ ਕੀਤਾ ਜਾਵੇ, ਜ਼ਿਆਦਾ ਭਲਾ ਹੈ।
80% ਜਿਹੜੇ ਉਹ ਈਸਾਈ ਬਣ ਚੁੱਕੇ ਨੇ। ਕਿਸੇ ਨੂੰ ਕੋਈ ਅੰਦਰੋਂ ਅਖੱਤ ਕੋਈ ਪਤਾ ਨਹੀਂ, ਲੇਕਿਨ ਇੰਨਾ ਈਸਾਈ ਭਾਈਚਾਰੇ ਨੇ ਵਾਢ ਪਾਈ ਏ, ਇਹ ਲਾ ਲਓ ਸਾਹਿਬ ਵੀ 80%।
ਦੀ ਪੰਥ ਵਿੱਚ ਇੱਕ ਇਤਿਹਾਸ ਦੇ ਤੌਰ ਤੇ ਜਾਣੀ ਜਾ ਸਕੇ। ਸੋ ਇਹ ਜਿਹੜਾ ਪ੍ਰੋਗਰਾਮ ਆਪਾਂ ਨੇ ਉਲੀਕਣਾ ਹੈ, ਇਹ ਭਾਈ ਮੀਹਾਂ ਜੀ ਪ੍ਰਚਾਰ ਪ੍ਰਸਾਰ ਲਹਿਰ ਹੈ। ਇਸ ਨੂੰ ਆਪ ਸਾਰੇ ਇਸ ਤਰੀਕੇ ਦੇ ਨਾਲ ਆਪਾਂ ਲੈ ਸਕਦੇ।
ਐਡੇ ਅਮੀਰ ਵਿਰਸੇ ਦੇ ਮਾਲਕ ਹੈ, ਐਡੇ ਅਮੀਰ ਵਿਰਸੇ ਦੇ ਮਾਲਕ ਹੈ, ਅਸੀਂ ਉਹਨੂੰ ਭੁੱਲ ਕੇ ਤੇ ਜਦੋਂ ਜਾ ਕੇ ਕੋਈ ਸਿੱਖ ਸ੍ਰੀ ਸਾਹਿਬ ਉੱਤੋਂ ਦੀ ਪਾ ਕੇ ਕਿਸੇ ਜਾ ਕੇ ਸਾਧ ਦੇ ਗੋਡੀ ਹੱਥ ਲਾਉਂਦਾ ਹੈ ਜਾਂ ਕਿਸੇ ਜਾਪ ਤੇ ਮੱਥਾ ਟੇਕਦਾ ਹੈ, ਉਸ ਸਿਧਾਂਤ ਤੋਂ ਅੱਜ ਬਹੁਤ ਦੂਰ ਜਾ ਚੁੱਕੇ ਹਾਂ। ਅਸੀਂ ਜੇ ਚੁਣੇ ਮੈਂਬਰ ਸਮਝ ਲੈਂਦੇ ਵੀ ਉਹ ਡਿਊਟੀ ਨਿਭਾਉਣ ਜਾਂ ਜਿਹੜੇ ਅਸੀਂ ਮੁਲਾਜ਼ਮ ਹੈ ਉਹ ਡਿਊਟੀ ਨਿਭਾਉਣ, ਨਹੀਂ। ਜੋ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਸੀ, ਹਰ ਸਿੱਖ ਪ੍ਰਚਾਰਕ, ਜਿੰਨਾ ਚਿਰ ਅਸੀਂ ਉਸ ਸਿਧਾਂਤ ਦੇ ਪਹਿਰਾ ਨਹੀਂ ਦਿੰਦੇ, ਨਾ ਅਸੀਂ ਡੇਰਾਵਾਦ ਦਾ ਮੁਕਾਬਲਾ ਕਰ ਸਕਦੇ, ਨਾ ਅਸੀਂ ਈਸਾਈਅਤਵਾਦ ਦਾ ਮੁਕਾਬਲਾ ਕਰ ਸਕਦੇ ਹਾਂ, ਤੇ ਜਾਂ ਹੋਰ ਜਿਹੜੀਆਂ ਸਾਨੂੰ ਕੌਮਾਂ ਨਿਗਲਣਾ ਚਾਹੁੰਦੀਆਂ, ਨਾ ਅਸੀਂ ਉਹਨਾਂ ਦਾ ਮੁਕਾਬਲਾ ਕਰ ਸਕਦੇ। ਅਸੀਂ ਐਡੇ ਅਮੀਰ ਵਿਰਸੇ ਦੇ ਮਾਲਕ ਹੈ, ਐਡੇ ਅਮੀਰ ਵਿਰਸੇ ਦੇ ਮਾਲਕ ਹੈ, ਅਸੀਂ ਉਹਨੂੰ ਭੁੱਲ ਕੇ ਤੇ ਜਦੋਂ ਜਾ ਕੇ ਕੋਈ ਸਿੱਖ ਸ੍ਰੀ ਸਾਹਿਬ ਉੱਤੋਂ ਦੀ ਪਾ ਕੇ ਕਿਸੇ ਜਾ ਕੇ ਸਾਧ ਦੇ ਗੋਡੀ ਹੱਥ ਲਾਉਂਦਾ ਹੈ ਜਾਂ ਕਿਸੇ ਜਾਪ ਤੇ ਮੱਥਾ ਟੇਕਦਾ ਹੈ, ਤੇ ਮੈਨੂੰ ਲੱਗਦਾ ਸਾਡੇ ਲਈ ਇਹਦੇ ਤੋਂ ਗੁਰੂ ਸਾਹਿਬ ਤੋਂ ਪਿੱਠ ਮੋੜਨ ਦੀ ਹੋਰ ਵੱਡੀ ਕੋਈ ਗੱਲ ਨਹੀਂ। ਗੁਰੂ ਸਾਹਿਬ ਨੇ ਸਪਸ਼ਟ ਕਿਹਾ, ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨਾ ਪੂਜੂੰ, ਮੜੀ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਸਾਨੂੰ ਗੁਰੂ ਸਾਹਿਬ ਨੇ ਨਾਮ ਨਾਲ ਜੋੜਨ ਲਈ ਕਿਹਾ, ਤੇ ਅਸੀਂ ਨਾਮ ਕਿੱਥੋਂ ਲੱਭਦੇ ਹਾਂ? ਜਿਹੜਾ ਕੰਨਾਂ 'ਚ ਫੂਕ ਮਾਰ ਕੇ ਸਾਨੂੰ ਨਾਮ ਦਿੰਦਾ। ਸਾਡੇ ਗੁਰੂ ਸਾਹਿਬ ਨੇ ਤਾਂ ਕਿਤੇ ਓਹਲਾ ਰੱਖਿਆ ਹੀ ਨਹੀਂ, ਤੇ ਨਾ ਗੁਰੂ ਸਾਹਿਬ ਨੇ ਕਿਤੇ ਵਿਤਕਰਾ ਕੀਤਾ। ਸਭ ਤੋਂ ਤੁਸੀਂ ਲਾ ਲਓ ਦੇਗ ਲਾ ਲਓ ਕੜਾਹ ਪ੍ਰਸ਼ਾਦ, ਗੁਰੂ ਸਾਹਿਬ ਨੇ ਤਾਂ ਉੱਥੇ ਵੀ ਬਰਾਬਰ ਪਾਣੀ, ਘਿਓ, ਖੰਡ, ਹਰ ਚੀਜ਼ ਨੂੰ ਬਰਾਬਰ ਰੱਖਿਆ। ਇਹਦੇ ਤੋਂ ਵੱਧ ਦੱਸੋ ਮੈਨੂੰ ਗੁਰੂ ਸਾਹਿਬ ਹੋਰ ਕਿਵੇਂ ਵਿਤਕਰੇ ਦੂਰ ਕਰਨ ਦੀਆਂ ਗੱਲਾਂ ਕਰਨਗੇ? ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਸਾਡੇ ਅੰਦਰ ਕਿੱਥੇ ਕਮੀਆਂ ਹੈ? ਅਸੀਂ ਅੱਜ ਗੁਰੂ ਨੂੰ ਟੁੱਟ ਕੇ ਕਿਉਂ ਸਾਧਾਂ ਦੇ ਗੋਡੀ ਪੈਂਦੇ ਹਾਂ, ਜਾਂ ਅਸੀਂ ਕਿਉਂ ਈਸਾਈ ਬਣ ਰਹੇ ਹਾਂ, ਜਾਂ ਅਸੀਂ ਕਿਉਂ ਭਟਕ ਰਹੇ ਹਾਂ, ਜਾਂ ਅਸੀਂ ਕਿਉਂ ਸਮਾਧਾਂ ਤੇ ਜਾ ਰਹੇ ਹਾਂ? ਇਹ ਕਮੀਆਂ ਸਾਡੀਆਂ ਵੀ ਸੀ, ਜਿਹੜੇ ਸਾਡੇ ਮੋਹਰੀ ਸੀ ਉਹਨਾਂ ਦੀਆਂ ਵੀ ਸੀ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਦੋਂ ਜਾਗੋ ਉਦੋਂ ਸਵੇਰਾ, ਜੋ ਹੋ ਗਿਆ ਪਿੱਛੋਂ ਜੇ ਅਸੀਂ ਉਹਨੂੰ ਲੀਕ ਪਿੱਟਦੇ ਰਵਾਂਗੇ ਵੀ ਉਹਨਾਂ ਸਾਡੇ ਨਾਲ ਧੱਕਾ ਕੀਤਾ, ਉਹਨਾਂ ਧੱਕਾ ਕੀਤਾ, ਤੇ ਇਹ ਕਦੀ ਵੀ ਦੂਰ ਨਹੀਂ ਹੋਣਾ। ਆਪਾਂ ਉਹਨਾਂ ਭਰਾਵਾਂ ਨੂੰ ਜਿਨ੍ਹਾਂ ਨੂੰ ਸਾਡੇ ਤੇ ਗਿਲਾ ਹੈ ਵੀ ਸਾਡੇ ਨਾਲ ਧੱਕਾ ਹੈ, ਉਹਨਾਂ ਨੂੰ ਮਿਲ ਬੈਠੀਏ। ਜਿੱਥੇ ਸਾਡੀਆਂ ਕਮੀਆਂ ਹੈ, ਅਸੀਂ ਹੱਥ ਜੋੜ ਕੇ ਉਹਨਾਂ ਕੋਲ ਮਾਫੀ ਮੰਗੀਏ ਤੇ ਉਹਨਾਂ ਨੂੰ ਇਹ ਵਿਸ਼ਵਾਸ ਦਵਾਈਏ ਵੀ ਨਹੀਂ, ਤੁਹਾਡੇ ਨਾਲ ਧੱਕਾ ਕੋਈ ਨਹੀਂ ਹੋਇਆ, ਜੇ ਧੱਕਾ ਹੋਇਆ ਵੀ ਹੈ ਤੇ ਆਹ ਕਮੀਆਂ ਸੀ, ਅੱਜ ਤੋਂ ਬਾਅਦ ਉਹ ਧੱਕਾ ਨਹੀਂ ਹੋਊ।
ਇੰਨੀਆਂ ਕੁ ਬੇਨਤੀਆਂ ਦੇ ਨਾਲ Waheguru ji ਕਾ ਖਾਲਸਾ, Waheguru ji ਕੀ ਫਤਿਹ।
ਸੋ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਹੈ ਮੈਂਬਰ ਸਾਹਿਬਾਨ ਸਰਦਾਰ ਬਲਵਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇੱਥੇ ਪਹੁੰਚ ਕਰਕੇ ਸਾਨੂੰ ਇਸ ਮਹਾਨ ਕਾਰਜ ਦੇ ਲਈ ਪ੍ਰੇਰਿਆ ਹੈ। ਹੁਣ ਮੈਂ ਉਸ ਪ੍ਰੋਗਰਾਮ ਲਈ ਬੇਨਤੀ ਕਰਾਂਗਾ ਜਿਹੜਾ ਆਪਾਂ ਨੇ ਅਗਲੇ ਸਮੇਂ ਦੇ ਲਈ ਉਲੀਕਣਾ ਹੈ, ਕਿਉਂਕਿ ਜਿਵੇਂ ਮੈਂਬਰ ਸਾਹਿਬ ਤੇ ਗਿਆਨੀ ਜੀ ਹੋਰਾਂ ਨੇ ਬੇਨਤੀ ਕੀਤੀ ਹੈ ਕਿ ਇਸ ਸਥਾਨ ਤੋਂ Shatabdi ਆਪਾਂ ਤਾਂ ਹੀ ਮਨਾ ਸਕਾਂਗੇ ਜੇਕਰ ਸਾਰੇ ਹੀ ਪ੍ਰਚਾਰਕ ਬਣ ਕੇ ਤੁਰਾਂਗੇ। ਜੇ ਕੇਵਲ ਗੁਰਦੁਆਰਾ Dhamtan sahib ਜਾਂ ਇੱਥੋਂ ਦਾ ਸਟਾਫ ਅਸੀਂ ਕਹੀਏ ਵੀ ਇਹ Shatabdi ਮਨਾ ਲੈਣਗੇ, ਇਹ ਬਹੁਤ ਮੁਸ਼ਕਲ ਹੈ। ਸਾਨੂੰ ਇਕੱਲੇ ਇਕੱਲੇ ਨੂੰ ਕਮਰ ਕੱਸਾ ਕਰਕੇ ਚੱਲਣਾ ਪੈਣਾ, ਤਾਂ ਹੀ ਜਾ ਕੇ ਅਸੀਂ ਸਾਰੀ ਸੰਗਤ ਨੂੰ ਦੱਸ ਸਕਾਂਗੇ, ਨਾਲ ਜੋੜ ਸਕਾਂਗੇ। ਸੋ ਉਹਦੇ ਲਈ ਜਿੰਨਾ ਕੁ ਸਮਾਂ ਆਪਣੇ ਪਾਸ ਸ਼ੇਸ਼ ਬਚਿਆ ਹੈ ਇਸ ਦਿਨ ਨੂੰ ਸਮਰਪਿਤ, ਉਹ ਆਪਾਂ ਨੇ ਕੁਛ ਵਿਸ਼ੇਸ਼ ਤਰੀਕੇ ਨਾਲ ਉੱਦਮ ਕਰਨੇ ਨੇ ਕਿ ਆਪਣਾ ਇਹ ਸਾਰਾ ਹੀ ਸਮਾਂ ਜਿਹੜਾ ਹੈ ਉਹ ਲੇਖੇ ਵਿੱਚ ਲੱਗ ਜਾਵੇ ਅਤੇ ਆਪਾਂ ਵੱਧ ਤੋਂ ਵੱਧ ਗੁਰੂ ਕੀ ਸਿੱਖ ਸੰਗਤ ਨੂੰ, ਅਸੀਂ ਚਾਹੁੰਦੇ ਹਾਂ ਵੀ ਜਿੱਥੇ ਆਪਾਂ ਇਹ ਸ਼ਹੀਦੀ Shatabdi ਮਨਾਉਣੀ ਹੈ, ਉੱਥੇ ਨਾਲ ਉਸ ਗੁਰੂ ਕੇ ਸਿੱਖ ਦੀ ਸੇਵਾ ਨੂੰ ਵੀ ਯਾਦ ਰੱਖਿਆ ਜਾਵੇ ਅਤੇ ਉਸੇ ਲਹਿਰ ਨੂੰ ਹੀ ਅੱਗੇ ਲੈ ਕੇ ਚੱਲਿਆ ਜਾਵੇ, ਤਾਂ ਜੋ ਜੋ ਸੇਵਾ ਉਹਨਾਂ ਦੀ ਇਸ ਥਾਂ 'ਤੇ ਇਸ ਇਲਾਕੇ ਨੂੰ ਰਹੀ, ਉਹ ਵੀ ਉਸੇ ਤਰੀਕੇ ਹੀ ਪੰਥ ਵਿੱਚ ਇੱਕ ਇਤਿਹਾਸ ਦੇ ਤੌਰ 'ਤੇ ਜਾਣੀ ਜਾ ਸਕੇ। ਸੋ ਇਹ ਜਿਹੜਾ ਪ੍ਰੋਗਰਾਮ ਆਪਾਂ ਨੇ ਉਲੀਕਣਾ ਹੈ, ਇਹ ਭਾਈ ਮੀਹਾਂ ਜੀ ਪ੍ਰਚਾਰ ਪ੍ਰਸਾਰ ਲਹਿਰ ਹੈ। ਇਸ ਨੂੰ ਆਪ ਸਾਰੇ ਇਸ ਤਰੀਕੇ ਦੇ ਨਾਲ ਆਪਾਂ ਲੈ ਸਕਦੇ ਹਾਂ, ਕਿਉਂਕਿ ਉਸ ਗੁਰਮੁਖ ਨੇ ਸਤਿਗੁਰੂ ਜੀ ਕੇ ਘਰ ਅੰਦਰ ਇਤਨੀ ਸੇਵਾ ਕੀਤੀ ਵੀ ਆਪਣੇ ਸਰੀਰ ਤੱਕ ਦਾ ਖਿਆਲ ਨਹੀਂ ਰੱਖਿਆ, ਸਿਰ 'ਚ ਕਿਰਮ ਪੈ ਗਿਆ, ਫਿਰ ਵੀ ਉਹ ਗੁਰੂ ਕੇ ਘਰ ਦੀ ਗਾਗਰ ਢੋਂਦਾ ਹੈ। ਤੇ ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਦੀ ਹਾਲਾਤ ਦੇਖੀ, ਨਾਲ ਤੇ ਉਸ ਦੇ ਸਿਰ ਵਿੱਚ ਚੱਲ ਰਹੇ ਕਿਰਮ ਦੇਖ ਰਹੇ ਸਨ ਤੇ ਨਾਲ ਕਹਿ ਰਹੇ ਸਨ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਸਿੱਖਾ ਨਿਹਾਲ। ਸੋ ਉਹਨਾਂ ਦੀ ਵੱਡੀ ਸੇਵਾ। ਤੇ ਫਿਰ ਜਿਸ ਦਿਨ ਇੱਥੋਂ ਚੱਲੇ, ਇੱਕ ਦੱਖਣੀ ਵੈਲ, ਇੱਕ ਨਗਾਰਾ, ਇੱਕ ਝੰਡਾ ਦੇ ਕੇ ਵੀ ਗੁਰਸਿੱਖਾ, ਇਹ ਸਾਰੇ ਇਲਾਕੇ ਦੀ ਸੰਗਤ ਹੁਣ ਤੂੰ ਹੀ ਗੁਰੂ ਨਾਲ ਜੋੜਨੀ ਹੈ। ਸੋ ਉਹਨਾਂ ਦੀ ਜਿਹੜੀ ਸੇਵਾ ਹੈ ਉਹਨੂੰ ਆਪਾਂ ਨਾਲ ਲੈ ਕਰਕੇ ਚੱਲਣਾ। ਭਾਈ ਮੀਹਾਂ ਜੀ ਪ੍ਰਚਾਰ ਪ੍ਰਸਾਰ ਲਹਿਰ, ਤੇ ਇਹਨੂੰ ਆਪਾਂ ਇਸ ਢੰਗ ਨਾਲ ਸ਼ੁਰੂ ਕਰਨਾ ਹੈ ਵੀ ਇਹ ਨਗਰ ਨਗਰ, ਦੂਰ ਦੂਰ, ਨਗਰ ਨਗਰ ਤੇ ਆਪਾਂ ਮੈਂ ਸ਼ਬਦ ਵਰਤ ਰਿਹਾ, ਹੁਣ ਦੇਸ਼ ਦੇਸ਼ ਤੱਕ ਲੈ ਜਾਈਏ ਚੰਗਾ ਹੈ। ਉਹਦੇ ਲਈ ਸਾਨੂੰ ਸਾਰੇ ਹੀ ਗੁਰਮੁਖ ਸੱਜਣਾਂ ਦੀ, ਮੇਰੇ ਨੌਜਵਾਨ ਵੀਰਾਂ ਦੀ, ਸਭ ਦੀ ਬੜੀ ਅਹਿਮ ਲੋੜ ਹੈ। ਸੋ ਉਹਦੇ ਲਈ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਜੀਵਨ ਵਿੱਚੋਂ ਇਹ ਜਿਹੜਾ ਸਮਾਂ ਹੈ ਇਸ ਕਾਰਜ ਨੂੰ ਦਿਓ। ਜਿਹਦੇ ਲਈ ਸਭ ਤੋਂ ਪਹਿਲੀ ਬੇਨਤੀ ਤਾਂ ਮੈਂ ਕਰਾਂਗਾ, ਜਿੰਨੇ ਵੀ ਨਗਰਾਂ ਦੇ ਸੇਵਾਦਾਰ ਵੀਰ ਮੇਰੇ ਇਸ ਸਥਾਨ 'ਤੇ ਆਪ ਹਾਜ਼ਰ ਹੋ, ਆਪ ਕਿਰਪਾ ਕਰਕੇ ਆਪਣੇ ਕੰਟੈਕਟ ਨੰਬਰ ਜਿਹੜੇ ਨੇ, ਫੋਨ ਨੰਬਰ, ਉਹ ਇੱਥੇ ਭਾਈ ਸਾਹਿਬ ਸਾਡੇ ਬੈਠੇ ਨੇ, ਉਹਨਾਂ ਪਾਸ ਜ਼ਰੂਰ ਲਿਖਵਾਓ, ਕਿਉਂਕਿ ਫੋਨ ਇੱਕ ਚੰਗਾ ਜ਼ਰੀਆ ਹੈ ਜਿਹਦੇ ਨਾਲ ਅਸੀਂ ਹਰ ਬੰਦੇ ਤੱਕ ਬੜੀ ਆਸਾਨੀ ਨਾਲ ਬੜੇ ਸੌਖੇ ਪਹੁੰਚ ਸਕਦੇ ਹਾਂ।
ਤੇ ਅਗਲੀ ਜਿਹੜੀ ਵਿਚਾਰ ਉਹ ਮੀਡੀਆ ਰਾਹੀਂ ਆਪਾਂ ਕਰ ਸਕਦੇ ਹਾਂ। ਸੋ ਆਪਣੇ ਆਪਣੇ ਕੰਟੈਕਟ ਨੰਬਰ ਤੇ ਕੰਟੈਕਟ ਨੰਬਰ ਇਸ ਕਰਕੇ ਅਸੀਂ ਲੈ ਰਹੇ ਹਾਂ ਕਿਉਂਕਿ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚੋਂ ਆਪ ਆਏ ਹੋ, ਉਹਨਾਂ ਨਗਰਾਂ ਦੇ ਅੰਦਰ ਜਿਹੜੇ ਮੁਖੀ ਗ੍ਰੰਥੀ ਸਾਹਿਬਾਨ ਨੇ ਉਹਨਾਂ ਰਾਹੀਂ ਪ੍ਰਚਾਰ ਪ੍ਰਸਾਰ, ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਤੇ ਜਿਨ੍ਹਾਂ ਗੁਰੂ ਘਰਾਂ ਦੀਆਂ ਕਮੇਟੀਆਂ ਵਿੱਚ ਆਪ ਸੇਵਾ ਨਿਭਾਉਂਦੇ ਹੋ ਉਹਨਾਂ ਕਮੇਟੀਆਂ ਰਾਹੀਂ ਪ੍ਰਚਾਰ ਪ੍ਰਸਾਰ। ਇਹਦੇ ਨਾਲ ਸਾਡੇ ਨਗਰਾਂ ਵਿੱਚ ਜਿਹੜੇ ਪਤਵੰਤੇ ਸੱਜਣ ਨੇ, ਜਿਹੜੇ ਮੁਖੀ ਨੇ, ਜਿਵੇਂ ਪੰਚ, ਸਰਪੰਚ, ਨੰਬਰਦਾਰ ਜਾਂ ਗੁਰੂ ਨੇ ਕਿਰਪਾ ਕਰਕੇ ਹੋਰ ਕਿਸੇ ਨੂੰ ਕੋਈ ਰਾਜਨੀਤੀ ਵਿੱਚ ਚੰਗੀ ਸੇਵਾ ਦਿੱਤੀ ਹੈ, ਕੋਈ ਚੇਅਰਮੈਨ ਹੈ, ਕੋਈ ਹੋਰ ਅਹੁਦੇਦਾਰ ਹੈ, ਉਹਨਾਂ ਸਾਰਿਆਂ ਨੂੰ ਆਪਾਂ ਗੁਰਸਿੱਖੀ ਮਾਰਗ ਵਿੱਚ ਤੋਰ ਕਰਕੇ ਤੇ ਇਹ ਸੇਵਾ ਜਿਹੜੀ ਹੈ ਉਹ ਲੈਣੀ ਹੈ। ਕੰਟੈਕਟ ਨੰਬਰ ਸਾਰੀ ਸੰਗਤ ਜਿਤਨੇ ਵੀ ਸੇਵਾਦਾਰ ਵੀਰ, ਉਹ ਕਿਸੇ ਵੀ ਨਗਰ ਚੋਂ, ਜ਼ਰੂਰੀ ਨਹੀਂ ਵੀ ਮੈਂ ਇੱਕ ਪਾਸੇ ਦੀ ਗੱਲ ਕਰਾਂ, ਇੱਧਰ ਜਿਹੜੇ ਆ ਜੀਂਦ ਬੈਲਟ ਵਾਲੇ ਸਾਰੇ ਆਪ ਵੀਰ ਬੈਠੇ ਹੋ, ਇਹ ਵੀ ਸਾਰੇ ਆਪਣੇ ਆਪਣੇ ਫੋਨ ਨੰਬਰ ਜਿਹੜੇ ਨੇ ਉਹ ਸਾਡੇ ਤੱਕ। ਤੇ ਇਹਦੇ ਨਾਲ ਨਾਲ ਦੂਜੀ ਬੇਨਤੀ, ਤੁਹਾਡੇ ਨਗਰਾਂ ਦੇ ਵਿੱਚ ਜਿਹੜੇ ਜਿਹੜੇ ਗੁਰੂ ਕੇ ਗ੍ਰੰਥੀ ਸਿੰਘ ਸੇਵਾ ਨਿਭਾਉਂਦੇ ਨੇ ਉਹਨਾਂ ਦੇ ਕੰਟੈਕਟ ਨੰਬਰ ਵੀ ਸਾਨੂੰ ਨੋਟ ਕਰਵਾਓ, ਤਾਂ ਜੋ ਅਸੀਂ ਇਹ ਜਿਹੜੀ ਬੇਨਤੀ ਹੈ ਉਹਨਾਂ ਤੱਕ ਪਹੁੰਚਾਈਏ। ਡਿਟੇਲ ਵਿੱਚ ਉਹਨਾਂ ਨਾਲ ਅਸੀਂ ਖੁਦ ਗੱਲ ਕਰਾਂਗੇ, ਸਾਰਾ ਮੈਟਰ ਜਿਹੜਾ ਹੈ ਉਹਨਾਂ ਨੂੰ ਵਿਸ਼ੇਸ਼ ਕਰਕੇ ਦਿਆਂਗੇ, ਸਮਝਾਵਾਂਗੇ ਗੱਲਬਾਤ ਵੀ ਇਸ ਤਰੀਕੇ ਨਾਲ ਤੁਸੀਂ ਸੰਗਤ ਨੂੰ ਇਕੱਤਰ ਕਰੋ, ਪ੍ਰਚਾਰ ਪ੍ਰਸਾਰ ਕਰੋ। ਇਹਦੇ ਨਾਲ ਨਾਲ ਦੂਜੀ ਬੇਨਤੀ ਜਿਹੜੀ ਹੈ, ਅਸੀਂ ਇੱਕ ਵਿਸ਼ੇਸ਼ ਮੈਟਰ ਜਿਹੜਾ ਹੈ ਸਤਿਗੁਰੂ ਜੀ ਕੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਇਹ ਤਿਆਰ ਕੀਤਾ ਹੈ, ਜਿਹਦੀ ਇੱਕ ਫਲੈਕਸ ਬਣਾਈ ਜਾਵੇਗੀ, ਜੋ ਕਿ ਮੈਟਰ ਅਸੀਂ ਇੱਥੇ ਤਿਆਰ ਕੀਤਾ। ਉਹ ਮੈਟਰ ਦੀ ਫਲੈਕਸ ਜਿਹੜੀ ਹੈ ਉਹ ਲਿਖਤ ਵਿੱਚ ਅਸੀਂ ਇੱਥੋਂ ਇਸ਼ੂ ਕਰ ਰਹੇ ਹਾਂ, ਲੇਕਿਨ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ, ਮੇਰੇ ਨੌਜਵਾਨ ਸਾਰੇ ਹੀ ਵੀਰਾਂ ਨੂੰ, ਵੀ ਉਹ ਇੱਕ ਇੱਕ ਦੋ ਦੋ ਫਲੈਕਸਾਂ ਆਪ ਛਪਵਾ ਕਰਕੇ ਤੇ ਆਪਣੇ ਨਗਰ ਦੇ ਗੁਰੂ ਘਰਾਂ ਵਿੱਚ ਜਾਂ ਹੋਰ ਜਿਹੜੇ ਵੀ ਵਿਸ਼ੇਸ਼ ਸਥਾਨ ਨੇ, ਜਿਵੇਂ ਕੋਈ ਬੱਸ ਸਟੈਂਡ ਹੁੰਦਾ ਹੈ ਜਾਂ ਕੋਈ ਹੋਰ ਵਿਸ਼ੇਸ਼ ਸਥਾਨ ਹੈ, ਉਸ ਸਥਾਨ 'ਤੇ ਵੀ ਆਪ ਉਹ ਫਲੈਕਸ ਜ਼ਰੂਰ ਲਵਾਓ, ਕਿਉਂਕਿ ਉਹਦੇ ਵਿੱਚ ਸ਼ਹੀਦੀ Shatabdi ਦਾ ਵੇਰਵਾ ਜਿਹੜਾ ਹੈ ਉਹ ਤਰੀਕ ਜਿਹੜੀ ਹੈ, ਜਿਵੇਂ 28, 29, 30, 30 ਤਰੀਕ ਬਾਬਾ ਜੀ ਨੇ ਬੇਨਤੀ ਕੀਤੀ ਹੈ ਵੀ ਉਸ ਦਿਨ ਨੂੰ ਆਪਾਂ ਇੱਥੇ ਵੱਡਾ ਸਮਾਗਮ ਰੱਖਣਾ ਹੈ। ਉਹ ਫਲੈਕਸ ਦੇ ਰਾਹੀਂ ਕੀ ਹੋਵੇਗਾ ਵੀ ਜਦੋਂ ਕੋਈ ਪੜ੍ਹੇਗਾ ਤੇ Dhamtan sahib ਦਾ ਉਹਦੇ ਵਿੱਚ ਅਸੀਂ ਨਾਮ ਨਾਲ ਨਾਲ ਨਾਮ ਦੇਵਾਂਗੇ, ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਸ਼ਹੀਦੀ ਦਾ ਵੇਰਵਾ ਜਿਹੜਾ ਹੈ, ਗੁਰੂ ਕੇ ਸਿੱਖਾਂ ਦੀ ਸ਼ਹਾਦਤ ਦਾ ਵੇਰਵਾ, ਉਹ ਲਗਭਗ ਹਰ ਬੰਦੇ ਤੱਕ ਇਹ ਮੈਸੇਜ ਜਿਹੜਾ ਹੈ ਉਹ ਪਹੁੰਚ ਜਾਵੇਗਾ, ਉਹ ਸਾਡੇ ਨਾਲ ਜੁੜਨ ਦਾ ਯਤਨ ਕਰੇਗਾ। ਜਿਨ੍ਹਾਂ ਨੂੰ ਨਹੀਂ ਵੀ ਪਤਾ, ਸਾਨੂੰ ਲੱਗਦਾ ਵੀ ਇਸ ਤਰੀਕੇ ਨਾਲ ਉਹ ਥੋੜ੍ਹਾ ਜਿਹਾ ਇਹ ਪ੍ਰਚਾਰ ਸਾਡੇ ਲਈ ਹੋਰ ਸੌਖਾ ਹੋ ਜਾਵੇਗਾ ਤੇ ਸੰਗਤਾਂ ਜੁੜਨਗੀਆਂ। ਫਿਰ ਉਸ ਫਲੈਕਸ ਦੇ ਵਿੱਚ ਆਪਣੀ ਲੋੜ ਮੁਤਾਬਕ ਜਾਂ ਜਿਹੜੇ ਨਗਰ ਦੇ ਪਤਵੰਤੇ ਸਿਆਣੇ ਸੂਝਵਾਨ ਆਗੂ ਸੱਜਣ ਨੇ ਉਹਨਾਂ ਦੇ ਨਾਮ ਤੁਸੀਂ ਐਡ ਕਰ ਸਕਦੇ ਹੋ। ਜਿਵੇਂ ਉਸ ਫਲੈਕਸ ਨੂੰ ਜਦੋਂ ਆਪਾਂ ਛਪਵਾ ਕੇ ਲਵਾਉਣਾ ਹੈ, ਕਿਉਂਕਿ ਉਹ ਆਪਾਂ ਪ੍ਰੈਸ ਜਿਹੜੀ ਹੈ ਕੋਈ ਕਿਤੇ ਵੀ ਜਿਵੇਂ ਢੁਆਣਾ ਹੈ, ਨਰਵਾਣਾ ਹੈ ਜਾਂ ਜਿੱਥੇ ਵੀ ਮੈਟਰ ਆਪਾਂ ਉਹਨਾਂ ਨੂੰ ਦੇ ਦਿਆਂਗੇ, ਉੱਥੋਂ ਤੁਸੀਂ ਉਹ ਛਪਵਾ ਕੇ ਲਿਜਾ ਸਕਦੇ ਹੋ, ਕੰਟੈਕਟ ਕਰਕੇ ਕੰਟੈਕਟ ਨੰਬਰ ਅਸੀਂ ਦੇ ਦਿਆਂਗੇ।
ਨਗਰ ਦੇ ਕਿਸੇ ਗ੍ਰੰਥੀ ਸਿੰਘ ਦਾ ਨਾਮ ਜਾਂ ਕਿਸੇ ਅਹੁਦੇਦਾਰ ਦਾ ਨਾਮ ਜਾਂ ਕਿਸੇ ਦਾ, ਜੇ ਤੁਸੀਂ ਲੋੜੋ ਤਾਂ, ਬੰਦਿਸ਼ ਨਹੀਂ ਅਸੀਂ ਕਰਦੇ। ਜੇ ਕਈ ਵਾਰ ਹੁੰਦਾ ਹੈ ਵੀ ਇਹ ਸਾਡੇ ਨਗਰ ਦਾ ਪਤਵੰਤਾ ਸੱਜਣ ਧਰਮ ਪ੍ਰਚਾਰ ਵਿੱਚ ਅੱਗੇ ਰਹਿੰਦਾ ਹੈ, ਆਪਾਂ ਇਹਦਾ ਨਾਮ ਪਵਾ ਦਿੰਦੇ ਹਾਂ। ਜੇ ਠੀਕ ਲੱਗੇ ਸੰਗਤ ਨੂੰ ਤੇ ਤੁਸੀਂ ਉਹ ਐਡ ਕਰ ਸਕਦੇ ਹੋ। ਉਹ ਵਿੱਚ ਨਾਮ ਜਿਹੜਾ ਹੈ ਉਹਨਾਂ ਵੱਲੋਂ ਵੀ ਬੇਨਤੀ ਜਿਹੜੀ ਹੈ ਸਮੂਹ ਸੰਗਤ ਨੂੰ ਕੀਤੀ ਜਾ ਸਕੇ। ਇਹ ਕਾਰਜ ਜਿਹੜਾ ਇਹ ਹਰ ਹਾਲਾਤ ਮੇਰੇ ਵੀਰ ਸਾਰੇ ਜਿੰਨੇ ਆਪ ਇੱਥੇ ਬੈਠੇ ਹੋ, ਜੇ ਕਿਸੇ ਪਿੰਡ ਦਾ ਕੋਈ ਨਹੀਂ ਵੀ ਆਇਆ ਤੇ ਕੋਸ਼ਿਸ਼ ਇਹ ਕਰਿਓ ਵੀ ਫਲੈਕਸ ਕੋਈ ਜ਼ਿਆਦਾ ਮਹਿੰਗੀ ਨਹੀਂ ਹੁੰਦੀ, ਮੇਰੇ ਖਿਆਲ 200-400 ਵਿੱਚ 500 ਛਪ ਜਾਏਗੀ। ਤੇ ਜੇ ਆਪਾਂ ਨੂੰ ਸੇਵਾ ਵੀ ਕਰਵਾਉਣੀ ਪਵੇ ਤੇ ਨਾਲ ਦੇ ਦੂਜੇ ਨਗਰ ਤੱਕ, ਜਾਂ ਕੋਸ਼ਿਸ਼ ਇਹ ਕਰਿਓ ਵੀ ਜਿਹੜੇ ਨਗਰਾਂ ਦੇ ਵਿੱਚ ਕੋਈ ਇੱਥੇ ਨਹੀਂ ਪਹੁੰਚਿਆ, ਆਪਾਂ ਫੋਨ ਕਰਕੇ ਉਹਨੂੰ ਮੈਸੇਜ ਦੇ ਦਈਏ, ਭਾਈ ਅਸੀਂ ਇਹ 2 ਫਲੈਕਸਾਂ 4 ਫਲੈਕਸਾਂ ਲਵਾਈਆਂ ਨੇ, ਤੁਸੀਂ ਵੀ ਕੋਸ਼ਿਸ਼ ਕਰੋ। ਇਹ ਜ਼ਰੂਰੀ ਹੈ ਕਿਉਂਕਿ ਸਮਾਂ ਬਹੁਤ ਘੱਟ ਬਚਿਆ ਤੇ ਜਦੋਂ ਸੰਗਤ ਵਿੱਚ ਵਿਚਰੀਦਾ ਤੇ ਬਹੁਤੇ ਸੱਜਣ ਇਹ ਕਹਿ ਦਿੰਦੇ ਨੇ ਸਾਨੂੰ ਤੇ ਪਤਾ ਹੀ ਨਹੀਂ ਜੀ ਇਸ ਸਾਲ ਪ੍ਰੋਗਰਾਮ ਕੀ ਹੈ। ਸੋ ਇਕੱਲੇ ਇਕੱਲੇ ਨੂੰ ਦੱਸਣ ਨਾਲੋਂ ਚੰਗਾ ਹੈ ਵੀ ਅੱਜ ਹਰ ਮਨੁੱਖ ਪੜ੍ਹਿਆ ਲਿਖਿਆ ਹੈ ਤੇ ਜਦੋਂ ਕੋਈ ਮੈਟਰ ਸਾਹਮਣੇ ਆਵੇਗਾ ਤੇ ਕੁਦਰਤੀ ਬੰਦੇ ਦੀ ਨਿਗਾਹ ਪੈ ਜਾਂਦੀ ਹੈ ਤੇ ਉਹ ਪੜ੍ਹ ਲੈਂਦਾ ਹੈ ਵੀ ਇਹ ਪ੍ਰੋਗਰਾਮ ਇਸ ਤਰੀਕ ਨੂੰ ਇਸ ਥਾਂ ਤੇ ਇਸ ਸੰਬੰਧ ਵਿੱਚ ਮਨਾਇਆ ਜਾ ਰਿਹਾ, ਉਹਦੇ ਲਈ ਆਪਾਂ ਨੇ ਉੱਦਮ ਕਰਨੇ ਨੇ। ਉਹਦੇ ਵਿੱਚ ਗੁਰਮਤਿ ਸਮਾਗਮ ਦਾ ਵੇਰਵਾ, ਅੰਮ੍ਰਿਤ ਸੰਚਾਰ ਦਾ ਜੋ ਅਗਲਾ ਹੈ ਉਹ ਅਸੀਂ ਨਾਲ ਨਾਲ ਅਪਡੇਟ ਜਿਹੜੀ ਹੈ ਉਹ ਸੰਗਤ ਤੱਕ ਦਿੰਦੇ ਰਵਾਂਗੇ। ਇਹ ਦੋ ਪ੍ਰੋਗਰਾਮ ਪਹਿਲਾਂ ਤੇ ਫੋਨ ਨੰਬਰ, ਕੰਟੈਕਟ ਨੰਬਰ ਆਪਣੇ ਆਪਣੇ ਨਗਰ ਦੇ ਗ੍ਰੰਥੀ ਸਿੰਘਾਂ ਦੇ ਜਾਂ ਹੋਰ ਜਿਹੜੇ ਨਗਰ ਦੇ ਪਤਵੰਤੇ ਸੱਜਣ ਮੋਹਤਬਾਰ ਆਗੂ ਨੇ ਉਹਨਾਂ ਦੇ ਕਿਰਪਾ ਕਰਕੇ ਹੁਣ ਇਸ ਮੀਟਿੰਗ ਤੋਂ ਬਾਅਦ ਨੋਟ ਕਰਵਾ ਕੇ ਜਾਇਓ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਉਹ ਕੰਟੈਕਟ ਜ਼ਰੂਰ ਦੇ ਕੇ ਜਾਇਓ ਤਾਂ ਜੋ ਅਸੀਂ ਪ੍ਰਚਾਰਕ ਦੇ ਤੌਰ 'ਤੇ ਉਹ ਨੰਬਰ ਤੁਹਾਡਾ ਲਿਖਣਾ ਹੈ ਅੱਗੇ ਅੱਗੇ ਤੋਂ ਅੱਗੇ ਪ੍ਰਚਾਰ ਕਰਨ ਦੇ ਲਈ। ਦੂਜੀ ਬੇਨਤੀ, ਫਲੈਕਸ ਜਿਹੜੀ ਹੈ ਉਹ ਆਪ ਨੇ ਜ਼ਰੂਰ ਲਵਾਉਣੀ ਹੈ। ਤੀਸਰੀ ਬੇਨਤੀ ਹੈ, ਜਿਹੜੇ ਅਸੀਂ ਧਰਮ ਪ੍ਰਚਾਰ ਦੇ ਕੁਝ ਪ੍ਰੋਗਰਾਮ ਨੇ ਉਹ ਉਲੀਕ ਰਹੇ ਹਾਂ, ਜੋ ਕਿ ਜਿਵੇਂ ਆਪ ਨੂੰ ਪਤਾ ਹੈ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪ੍ਰਭਾਤ ਫੇਰੀਆਂ ਨੇ ਜਿਹੜੀਆਂ ਉਹ ਸ਼ੁਰੂ ਹੋਣ ਵਾਲੀਆਂ ਨੇ। ਗੁਰੂ ਨਾਨਕ ਸਾਹਿਬ ਜੀ ਕੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਾਂ ਹੋਰ ਵਿਸ਼ੇਸ਼ ਦਿਹਾੜਿਆਂ ਨੂੰ ਲੈ ਕੇ ਪ੍ਰਭਾਤ ਫੇਰੀਆਂ ਨਗਰ ਨਗਰ ਵਿੱਚ ਹੋਣੀਆਂ ਨੇ, ਕਿਉਂਕਿ ਅਸੀਂ ਹਰ ਸਾਲ ਜਾਂਦੇ ਆਉਂਦੇ ਹਾਂ ਸੰਗਤਾਂ ਵਿੱਚ, ਪਤਾ ਹੈ ਆਪਾਂ ਨੂੰ ਵੀ ਹਰ ਨਗਰ ਸ਼ਹਿਰ ਪਿੰਡ ਵਿੱਚ ਪ੍ਰਭਾਤ ਫੇਰੀ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਵੀ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਤੁਸੀਂ ਇੱਕ ਜਾਂ ਦੋ ਦਿਨ ਸਮਾਂ ਜਿਹੜਾ ਹੈ ਉਹ ਗੁਰਦੁਆਰਾ Dhamtan sahib ਨੂੰ ਦਿਓ, ਤਾਂ ਜੋ ਅਸੀਂ ਇੱਥੋਂ ਕੋਈ ਪ੍ਰਚਾਰਕ, ਕੋਈ ਆਗੂ, ਕੋਈ ਕਥਾਵਾਚਕ, ਕਵੀਸ਼ਰ ਭੇਜ ਕੇ ਤੇ ਇਹ ਜਿਹੜੀ ਅਨਾਉਂਸਮੈਂਟ ਹੈ ਉਹ ਖਾਸ ਕਰਕੇ ਗਰਾਊਂਡ ਲੈਵਲ ਤੱਕ, ਬੀਬੀਆਂ ਤੱਕ, ਬੱਚਿਆਂ ਤੱਕ ਜਾਂ ਹੋਰ ਜਿਹੜੇ ਜਿਵੇਂ ਪ੍ਰਭਾਤ ਫੇਰੀਆਂ ਵਿੱਚ ਸਾਡੇ ਹੋਰ ਵੀ ਆਂਢੀ ਗੁਆਂਢੀ ਨੌਜਵਾਨ ਦੂਜਿਆਂ ਧਰਮਾਂ ਵਿੱਚੋਂ ਵੀ ਇਕੱਤਰ ਹੁੰਦੇ ਨੇ, ਉਹਨਾਂ ਤੱਕ ਵੀ ਇਹ ਮੈਸੇਜ ਦਿੱਤਾ ਜਾ ਸਕੇ, ਕਿਉਂਕਿ ਇਹ ਪ੍ਰਚਾਰ ਹੀ ਹੈ, ਇਹਨੂੰ ਆਪਾਂ ਪ੍ਰਚਾਰ ਦੇ ਵੇ ਤੋਂ ਹੀ ਲੈ ਕੇ ਤੁਰਨਾ ਹੈ। ਪ੍ਰਭਾਤ ਫੇਰੀਆਂ ਦੇ ਵਿੱਚ ਵੀ ਇਹ ਮੈਸੇਜ ਜਿਹੜਾ ਹੈ, ਜਿੱਥੇ ਜਿੱਥੇ ਵੀ ਪ੍ਰਭਾਤ ਫੇਰੀਆਂ ਆਪ ਉਲੀਕਦੇ ਹੋ ਜਾਂ ਲੋੜ ਪੈਣ ਤੇ ਅਸੀਂ ਤੁਹਾਡਾ ਸਹਿਯੋਗ ਵੀ ਕਰਾਂਗੇ। ਆਪਣੇ ਨਗਰ ਵਿੱਚ ਕੋਈ ਵੱਡੀ ਪ੍ਰਭਾਤ ਫੇਰੀ ਰੱਖ ਲਿਓ, ਸਾਰੇ ਨਗਰ ਨੂੰ ਸੱਦਾ ਦੇ ਦਿਓ, ਉਹਦੇ ਵਿੱਚ ਸਾਡੀ ਜਿਹੜੀ ਟੀਮ ਹੈ ਉਹ ਵਿਸ਼ੇਸ਼ ਕਰਕੇ ਪਹੁੰਚ ਜਾਏਗੀ। ਉਹ ਸਾਰਾ ਜਿਹੜਾ ਪ੍ਰੋਗਰਾਮ ਹੈ ਜਾਂ ਸਤਿਗੁਰੂ ਜੀ ਕੀ ਸ਼ਹੀਦੀ ਸੰਬੰਧੀ ਜੋ ਇਤਿਹਾਸ ਹੈ, ਜਿਤਨਾ ਵੀ ਜਿੰਨਾ ਸਮਾਂ ਆਪ ਹੁਕਮ ਕਰੋਗੇ ਓਨਾ ਸਮਾਂ ਅਸੀਂ ਉੱਥੇ ਸੰਗਤ ਨੂੰ ਜਿਹੜਾ ਹੈ ਇਸ ਗੱਲ ਤੋਂ ਅਵਗਤ ਕਰਵਾਵਾਂਗੇ। ਇਹਦੇ ਨਾਲ ਨਾਲ ਜਿਹੜੇ ਹੋਰ ਸਮਾਗਮ ਜਿਵੇਂ ਦਰਬਾਰ ਸਾਹਿਬ ਵੀ ਬੇਨਤੀ ਕੀਤੀ ਸੀ ਵੀ ਜਿਹੜੀਆਂ ਗੁਰੂ ਕੀਆਂ ਸੰਗਤਾਂ ਨਗਰਾਂ ਦੇ ਵਿੱਚ ਸਮਾਗਮ ਰੱਖਣਗੀਆਂ, ਜਿਵੇਂ ਆਪਣੇ ਚੱਲਦੇ ਰਹਿੰਦੇ ਨੇ, ਹੁਣ ਅੱਗੇ ਗੁਰਪੁਰਬ ਸ਼ੁਰੂ ਹੋਣੇ ਨੇ ਤੇ ਕੋਈ ਸਮਾਗਮ ਕੋਈ ਸ਼ਾਮ ਦਾ ਹੈ, ਕੋਈ ਦੁਪਹਿਰ ਦਾ ਹੈ, ਕੋਈ ਹੋਰ ਦਿਨ ਦਾ, ਉਹ ਵੀ ਜਿਹੜੇ ਸਮਾਗਮ ਨੇ ਉਹ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ 350 ਸਾਲਾ ਸ਼ਹੀਦੀ Shatabdi ਨੂੰ ਸਮਰਪਿਤ ਹੀ ਰੱਖਣੇ ਨੇ। ਇਹ ਵਿਸ਼ੇਸ਼ ਕਰਕੇ ਇਸ ਸਾਲ ਦੇ ਸਮਾਗਮ ਸ਼ਹੀਦੀ Shatabdi ਨੂੰ ਸਮਰਪਿਤ ਹੀ ਰੱਖਣੇ ਨੇ। ਤੇ ਉਹਦੇ ਵਿੱਚ ਜੇਕਰ ਤੁਹਾਨੂੰ ਕੋਈ ਵੀ ਕੀਰਤਨੀ ਜਥਾ, ਪ੍ਰਚਾਰਕ, ਕਵੀਸ਼ਰ, ਢਾਡੀ ਜਥਾ, ਕਥਾਵਾਚਕ ਕਿਸੇ ਦੀ ਵੀ ਲੋੜ ਪੈਂਦੀ ਹੈ ਤਾਂ ਤੁਸੀਂ ਬੇਧੜਕ ਸਾਡੇ ਨਾਲ ਕੰਟੈਕਟ ਕਰੋ। ਉਹ ਜਿਹੜੀ ਸੇਵਾ ਹੈ ਉਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਸਾਡੇ ਮੈਂਬਰ ਸਾਹਿਬਾਨ ਜੀਆਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਉਹ ਤੁਹਾਡੇ ਤੱਕ ਜ਼ਰੂਰ ਪੁੱਜਦਾ ਕੀਤੇ ਜਾਣਗੇ। ਸੋ ਇਹ ਵੀ ਪ੍ਰੋਗਰਾਮ ਜਿਹੜਾ ਹੈ ਇਹ ਜ਼ਰੂਰੀ ਹੈ। ਇਹਦੇ ਨਾਲ ਨਾਲ ਪਿੰਡਾਂ ਦੀਆਂ ਜਿਤਨੀਆਂ ਵੀ ਸੰਗਤਾਂ ਨੇ, ਜੋ ਜੋ ਸੰਗਤਾਂ ਇਸ ਸਥਾਨ ਨਾਲ ਜੁੜੀਆਂ ਹੋਈਆਂ ਨੇ ਜਾਂ ਪਿੱਛੇ ਵੀ ਜਿਵੇਂ ਆਪਾਂ ਪਾਠ ਸ਼ੁਰੂ ਕੀਤੇ ਸੀਗੇ, ਉਹਨਾਂ ਸੰਗਤਾਂ ਰਾਹੀਂ ਜਿਹੜੇ ਸਾਡੇ ਅਗਲੇ ਕੰਟੈਕਟ ਨੇ, ਜਿਵੇਂ ਸਾਡੇ ਰਿਸ਼ਤੇਦਾਰੀਆਂ ਨੇ, ਜਿਵੇਂ ਸਾਡੇ ਅੱਗੇ ਹੋਰ ਸੰਬੰਧ ਨੇ ਜਾਂ ਹੋਰ ਅੱਗੇ ਤੋਂ ਅੱਗੇ ਇੱਕ ਫਰੈਂਡ ਸਰਕਲ ਵੀ ਹੈ ਸਾਡਾ, ਆਪਾਂ ਨੂੰ ਪਤਾ, ਉਹਦੇ ਰਾਹੀਂ ਵੀ ਇਹ ਜਿਹੜਾ ਪ੍ਰਚਾਰ ਪ੍ਰਸਾਰ ਹੈ ਉਹ ਅਸੀਂ ਵੱਧ ਤੋਂ ਵੱਧ ਕਰਨ ਦਾ ਯਤਨ ਕਰਨਾ ਹੈ। ਇਹਦੇ ਵਿੱਚ ਆਪਾਂ ਕੁਤਾਹੀ ਨਹੀਂ ਕਰਨੀ ਹੈ, ਖਾਸ ਕਰਕੇ ਬੇਨਤੀ ਹੈ, ਕਿਉਂਕਿ ਹੋਰ ਕੰਮ ਸਾਡਾ ਕੋਈ ਡਿਲੇ ਹੋ ਜਾਵੇ ਕੋਈ ਵੱਡੀ ਗੱਲ ਨਹੀਂ। ਸਾਡੇ ਕੋਲ ਲਗਭਗ ਅਸੀਂ ਮੰਨਦੇ ਹਾਂ ਵੀ 60 ਦਿਨ ਨੇ ਸਾਡੇ ਪਾਸ, 2 ਮਹੀਨੇ। ਵੈਸੇ ਸਮਾਂ ਥੋੜ੍ਹਾ ਜ਼ਿਆਦਾ ਹੈ, ਪਰ ਵਿੱਚ ਰੁਝੇਵੇਂ ਇੰਨੇ ਕੁ ਨੇ, ਵਿੱਚ ਹੋਰ ਸਮਾਗਮ ਆਉਣੇ ਨੇ, ਵਿੱਚ ਅਮਾਵਸ ਵਗੈਰਾ ਕਈ ਦਿਹਾੜੇ ਵੀ ਆਉਣੇ ਨੇ ਅਤੇ ਬੜਾ ਸੀਮਤ ਜਿਹਾ ਸਮਾਂ ਹੀ ਬਚਣਾ। ਫਿਰ ਵਿੱਚ ਵਾਢੀ ਦਾ ਸੀਜ਼ਨ ਵੀ ਆਉਣਾ, ਉਹ ਆਪ ਸੰਗਤ ਨੂੰ ਪਤਾ, ਜਿਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਕੋਈ 10 ਮਿੰਟ ਦਾ ਸਮਾਂ ਵੀ ਨਹੀਂ ਲੱਗਣਾ। ਸੋ ਤਕਰੀਬਨ ਤਕਰੀਬਨ ਅਸੀਂ ਮੰਨਦੇ ਹਾਂ ਵੀ ਸਾਡੇ ਕੋਲ 60 ਕੁ ਦਿਨ ਨੇ ਅਤੇ ਇਹ 60 ਦਿਨ ਅਸੀਂ ਪੂਰਾ ਸਮਰਪਿਤ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਚਰਨਾਂ ਵਿੱਚ ਲੇਖੇ ਲਾ ਦਈਏ, ਤਾਂ ਜੋ ਇਹ ਇੱਕ ਵੱਡਾ ਪ੍ਰਚਾਰ ਪ੍ਰਸਾਰ ਕੀਤਾ ਜਾਵੇ। ਅਖੀਰ 'ਤੇ ਮੈਂ ਇੱਕ ਬੇਨਤੀ ਹੋਰ ਕਰਨੀ ਹੈ ਕਿ ਇਹ ਜਿਹੜਾ ਇਸ ਸਾਲ ਸ਼ਹੀਦੀ ਦਿਵਸ ਆ ਰਿਹਾ ਹੈ, ਇਹਨਾਂ ਦਿਹਾੜਿਆਂ ਨੂੰ ਸਮਰਪਿਤ ਆਪਾਂ ਨੇ ਇੱਕ ਵਿਸ਼ੇਸ਼ ਜਿਹੜਾ ਹਮਲਾ ਮਾਰਨਾ, ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਵਿਆਹ ਕਾਰਜ ਵਗੈਰਾ ਜਾਂ ਹੋਰ ਖੁਸ਼ੀ ਦੇ ਜਿਹੜੇ ਕਾਰਜ ਹੁੰਦੇ ਨੇ, ਖਾਸ ਕਰਕੇ ਜਿਹੜਾ ਉਹ ਮਹੀਨਾ ਨਵੰਬਰ ਮਹੀਨਾ ਹੈ, ਉਹਨਾਂ ਦਿਨਾਂ ਵਿੱਚ ਸੰਕੋਚ ਕੀਤਾ ਜਾਵੇ, ਜ਼ਿਆਦਾ ਭਲਾ ਹੈ। ਜੇ ਕੋਈ ਰਿਸ਼ਤੇਦਾਰ ਵੱਲੋਂ ਵੀ ਕੋਈ ਫੋਨ ਆਉਂਦਾ, ਕਿਉਂਕਿ ਅੱਜ ਕੱਲ੍ਹ ਸਲਾਹ ਸਾਰੇ ਹੀ ਲਿਆ ਕਰਦੇ ਨੇ, ਆਪਾਂ ਨੂੰ ਪਤਾ ਕਿਸੇ ਨੇ ਕੋਈ ਬੱਚੇ ਦਾ, ਬੱਚੀ ਦਾ ਜਾਂ ਕੋਈ ਹੋਰ ਖੁਸ਼ੀ ਦਾ ਕਾਰਜ ਕਰਨਾ ਤੇ ਆਪਾਂ ਆਪਣੇ ਵੱਲੋਂ ਸਿੱਖ ਹੋਣ ਦੇ ਨਾਤੇ ਬੇਨਤੀ ਕਰ ਦਿਓ ਵੀ ਕੋਈ ਦਿਨ ਜਿਹੜਾ ਹੈ ਉਹ ਅਗਾਂਹ ਪਿਛਾਂਹ, ਜਿਹੜਾ ਕਈ ਵਾਰ ਵਿੱਚ ਇੱਦਾਂ ਦੇ ਪ੍ਰੋਗਰਾਮ ਉਲੀਕ ਲੈਂਦੇ ਨੇ, ਇੱਕ ਪਾਸੇ ਤੇ Nagar kirtan ਹੁੰਦਾ, ਦੂਜੇ ਪਾਸੇ ਭਾਈ ਸਾਹਿਬ ਜੀ ਫਲਾਨੇ ਸੱਜਣ ਦੀ ਪਾਰਟੀ ਸੀ, ਆ ਜਾ ਨਹੀਂ ਸਕੇ। ਸੋ ਖਾਸ ਕਰਕੇ ਕਿਉਂਕਿ ਬਹੁਤ ਵੱਡੀ ਸ਼ਹਾਦਤ ਹੈ ਅਤੇ ਸਾਡੇ ਬਜ਼ੁਰਗਾਂ ਨੇ ਤਨ ਮਨ ਧਨ ਨਾਲ ਮਨਾਈ ਹੈ, ਕਿ ਜੇ ਆਪਾਂ ਇਸ ਚੀਜ਼ ਨੂੰ ਨਾ ਮਨਾ ਸਕੇ ਨਾ ਤੇ ਅਗਲੀ ਕੌਮ ਲਈ ਦੋਸ਼ੀ ਗਿਣੇ ਜਾਵਾਂਗੇ। ਅਗਲੇ ਸਮੇਂ ਲਈ ਜੋ 400 ਸਾਲਾਂ ਕੋਈ ਮਨਾਵੇਗਾ ਨਾ, ਤੇ ਉਹਨਾਂ ਨੇ ਬਕਾਇਦਾ ਰਿਕਾਰਡ ਕੱਢ ਕੇ ਜਦੋਂ ਦੇਖਿਆ ਤਾਂ ਉਹਨਾਂ ਕਹਿਣਾ ਵੀ ਪਿਛਲੇ ਤੇ ਲੰਗਰ ਛਕਣ ਵਾਲੇ ਹੀ ਸੀ। ਸੋ ਇਸ ਕਰਕੇ ਇਹ ਬਹੁਤ ਜ਼ਰੂਰੀ ਉੱਦਮ ਨੇ ਜਿਨ੍ਹਾਂ ਨੂੰ ਆਪਾਂ ਵਿਸ਼ੇਸ਼ ਕਰਕੇ ਕਮਰ ਕੱਸਾ ਕਰਕੇ, ਜਿਤਨੇ ਵੀ ਆਪ ਮੇਰੇ ਵੀਰ ਇੱਥੇ ਬੈਠੇ ਹੋ, ਆਪਣੇ ਆਪਣੇ ਕੰਟੈਕਟ ਨੰਬਰ ਦੇ ਦਿਓ, ਅੱਗੇ ਜਿਹੜੇ ਤੁਹਾਡੇ ਟੱਚ ਵਿੱਚ ਹੋਰ ਅਹਿਮ ਨੰਬਰ ਨੇ ਉਹ ਵੀ ਦੇ ਦਿਓ।
ਉਹਨਾਂ ਰਾਹੀਂ ਜੇ ਤੁਸੀਂ ਕੰਟੈਕਟ ਕਰੋ ਭਲਾ, ਨਹੀਂ ਤੇ ਅਸੀਂ ਖੁਦ ਵੀ ਕਰਾਂਗੇ। ਇਸ ਲਹਿਰ ਨੂੰ ਅੱਗੇ ਲੈ ਕੇ ਚੱਲਣਾ ਹੈ। ਇੱਥੋਂ ਦੇ ਕੁਝ ਸਮਾਗਮ ਨੇ ਜਿਹੜੇ ਉਲੀਕੇ ਨੇ, ਉਹਦੀ ਜਾਣਕਾਰੀ ਗਿਆਨੀ ਜੀ ਤੁਹਾਨੂੰ ਦੇ ਦਿੰਦੇ ਨੇ। ਆਓ ਉਹਨਾਂ ਪਾਸੋਂ ਸਰਵਣ ਕਰੋ। Waheguru ji ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਚਰਨਜੀਤ ਸਿੰਘ ਰੰਧਾਵਾ ਜੀ ਸਾਹਿਬਾਨ ਦਾ, ਜਿਨ੍ਹਾਂ ਨੇ ਆਪ ਨੂੰ
ਪੜ੍ਹ ਦੋ ਭਾਵੇਂ ਇੱਥੇ ਪੜ੍ਹ ਜਾਓ।
ਡਿਟੇਲ ਦੇ ਵਿੱਚ ਸਾਰੇ ਸਮਾਗਮ ਦੀ ਜਾਣਕਾਰੀ ਦਿੱਤੀ ਹੈ। ਸੋ ਗੁਰਦੁਆਰਾ Dhamtan sahib ਵੱਲੋਂ ਜੋ ਸ਼ਹੀਦੀ Shatabdi ਹੈ, ਇਸ ਦੇ ਸੰਬੰਧ ਵਿੱਚ ਮੈਂਬਰ ਸਾਹਿਬਾਨ ਜੀ ਦੀ ਜੋ ਅਗਵਾਈ ਹੈ, ਸਾਰੀ ਸੰਗਤ ਦਾ ਸਹਿਯੋਗ ਹੈ, ਉਸ ਦੇ ਨਾਲ ਕੁਝ ਪ੍ਰੋਗਰਾਮ ਉਲੀਕੇ ਨੇ। 16 ਅਤੇ 17 ਅਗਸਤ ਨੂੰ ਹਰਿਆਣਾ ਗੱਤਕਾ ਐਸੋਸੀਏਸ਼ਨ ਵੱਲੋਂ ਇੱਥੇ ਉੱਚ ਪੱਧਰੀ ਗੱਤਕਾ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਦਾ ਸਮਾਂ ਹੋਵੇਗਾ 9 ਤੋਂ ਲੈ ਕੇ 5 ਵਜੇ ਤੱਕ ਦਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਤੁਹਾਡੇ ਕੰਟੈਕਟ ਨੰਬਰ ਨੇ, ਜਿੰਨੇ ਵੀ ਆਪਣੇ ਜੋ ਸਾਡੇ ਪਾਸ ਜਰੀਏ ਨੇ ਪ੍ਰਚਾਰ ਤੇ ਪ੍ਰਸਾਰ ਕਰਨ ਦੇ, ਇਸ ਪ੍ਰੋਗਰਾਮ ਦਾ ਅਸੀਂ ਪ੍ਰਚਾਰ ਪ੍ਰਸਾਰ ਕਰੀਏ। ਇਸ ਤੋਂ ਬਾਅਦ 28, 29 ਤੇ 30 ਗੁਰਦੁਆਰਾ Dhamtan sahib ਵੱਲੋਂ 28, 29, 30 ਨੂੰ ਨਾਮ ਸਿਮਰਨ ਪ੍ਰੋਗਰਾਮ ਰੱਖਿਆ ਗਿਆ ਹੈ। 28 ਅਗਸਤ ਨੂੰ ਨਾਮ ਸਿਮਰਨ ਜਿਹੜਾ ਹੈ ਉਹ ਪ੍ਰਾਰੰਭ ਹੋਵੇਗਾ ਸ਼ਹੀਦੀ Shatabdi ਨੂੰ ਸਮਰਪਿਤ, ਤੇ 30 ਤਰੀਕ ਤੱਕ ਚੱਲੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਤਨੇ ਤੁਸੀਂ ਆਏ ਹੋ, ਇਸ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰੀਏ, ਵੱਧ ਤੋਂ ਵੱਧ ਸੰਗਤ ਇੱਥੇ ਇਕੱਤਰ ਹੋਵੇਗੀ। ਕਰਨਾਲ ਤੋਂ ਬਾਬਾ ਕੁਲਦੀਪ ਸਿੰਘ ਜੀ ਬੰਸਾ ਇਹ ਪ੍ਰੋਗਰਾਮ ਕਰਦੇ ਨੇ, ਉਹ ਇੱਥੇ ਆਉਣਗੇ, ਨਾਮ ਸਿਮਰਨ ਹੋਵੇਗਾ। ਸੋ ਆਪਣੇ ਇਲਾਕੇ ਦੀਆਂ ਸੰਗਤਾਂ ਦੂਰ ਦੂਰ ਤੱਕ ਇਸ ਨਾਮ ਸਿਮਰਨ ਪ੍ਰੋਗਰਾਮ ਦਾ ਪ੍ਰਚਾਰ ਪ੍ਰਸਾਰ ਕਰੀਏ। ਸੋ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਸਤਿਕਾਰਯੋਗ ਜੋ ਆਗੂ ਸਾਹਿਬਾਨ ਆਏ ਨੇ ਨਗਰਾਂ ਦੇ, ਸਰਦਾਰ ਅੰਗਰੇਜ਼ ਸਿੰਘ ਜੀ ਸਰਪੰਚ ਸਾਹਿਬਾਨ, ਜੋ ਕਿ ਟ੍ਰੇਨ ਦਾ ਜੋ ਸ਼ੁੱਕਰਵਾਰ ਨੂੰ ਇੱਥੇ ਆ ਕੇ ਰੁਕਦੀ ਹੈ, ਉਸ ਦਾ ਪ੍ਰਚਾਰ ਬਹੁਤ ਕਰਦੇ ਨੇ, ਸੇਵਾ ਬਹੁਤ ਕਰਦੇ ਨੇ। ਸੋ ਮੈਂ ਸਾਰੀਆਂ ਸੰਗਤਾਂ ਦੇ ਨਾਂ ਤਾਂ ਇੱਥੇ ਨਹੀਂ ਲੈ ਸਕਦਾ, ਕਿਉਂਕਿ ਅਸੀਂ ਸੰਗਤ ਰੂਪ ਦੇ ਵਿੱਚ ਬੈਠੇ ਹੋਏ ਹਾਂ। ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਸਾਡੇ ਮੈਨੇਜਰ ਸਾਹਿਬਾਨ ਵੱਲੋਂ ਸਾਰੀਆਂ ਸੰਗਤਾਂ ਨੇ ਇੱਥੇ ਬਹੁਤ ਹੀ, ਜਦੋਂ ਅਸੀਂ ਆਵਾਜ਼ ਮਾਰਦੇ ਹਾਂ, ਸਾਰੀ ਸੰਗਤਾਂ ਦਾ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਦਾ ਹੈ। ਇੱਕ ਪ੍ਰੋਗਰਾਮ ਹੋਰ ਜੋ ਮੈਂਬਰ ਸਾਹਿਬਾਨ ਜੀ ਦੀ ਰਾਏ ਸੀ, ਜਿਹੜਾ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਉਸ ਦਾ ਜਿਹੜਾ ਸਮਾਂ ਹੈ ਉਹ ਐਤਵਾਰ ਦੀ ਬਜਾਏ ਸ਼ੁੱਕਰਵਾਰ ਦਾ ਅਸੀਂ ਰੱਖਣਾ ਚਾਹੁੰਦੇ ਹਾਂ, ਜੇ ਆਪ ਸੰਗਤਾਂ ਦੀ ਰਾਏ ਹੋਵੇ।
ਕਿਉਂਕਿ ਸ਼ੁੱਕਰਵਾਰ ਨੂੰ ਇੱਥੇ ਟ੍ਰੇਨ ਆਉਂਦੀ ਹੈ ਤਕਰੀਬਨ 5 ਵਜੇ ਸ਼ਾਮ, ਉੱਥੇ ਲੰਗਰ ਦੀ, ਜਲ ਦੀ ਸੇਵਾ ਕੀਤੀ ਜਾਂਦੀ ਹੈ। ਸਾਡਾ ਇਹ ਪ੍ਰੋਗਰਾਮ ਹੈ ਇੱਥੋਂ ਦੇ ਪ੍ਰਬੰਧ ਦਾ ਕਿ ਸ਼ੁੱਕਰਵਾਰ ਨੂੰ 2 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਪ੍ਰਾਰੰਭ ਹੋ ਜਾਣ, ਜਿਸ ਦੀ ਸਾਰੀ ਸਮਾਪਤੀ 4 ਵਜੇ ਹੋ ਜਾਇਆ ਕਰੇਗੀ, ਜਿਸ ਦੇ ਵਿੱਚ ਖਾਸ ਕਰਕੇ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਉਹ ਸ਼ਮੂਲੀਅਤ ਕਰਨਗੀਆਂ, ਉਹਨਾਂ ਨੂੰ ਵੀ ਮੌਕਾ ਮਿਲੇਗਾ ਪਾਠ ਕਰਨ ਦਾ। ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ, ਅਸੀਂ ਸੰਗਤੀ ਰੂਪ ਦੇ ਵਿੱਚ ਕਰਨਾ ਹੈ। ਸੋ ਆਪ ਸੰਗਤਾਂ ਦੀ ਜੇ ਰਾਏ ਹੋਵੇ, ਅਸੀਂ ਇਸ ਕਰਕੇ ਅੱਜ ਸੁਖਮਨੀ ਸਾਹਿਬ ਦਾ ਜਾਪ ਨਹੀਂ ਕੀਤਾ, ਗੁਰੂ ਭਾਈ ਐਤਵਾਰ ਕਰਦੇ ਹਾਂ। ਇਹ ਅਸੀਂ ਪ੍ਰੋਗਰਾਮ ਐਤਵਾਰ ਦੀ ਬਜਾਏ ਸ਼ੁੱਕਰਵਾਰ ਨੂੰ ਸੰਗਤੀ ਰੂਪ ਦੇ ਵਿੱਚ ਕਰਨਾ ਚਾਹੁੰਦੇ ਹਾਂ, ਤਾਂ ਕਿ 4 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਸਮਾਪਤੀ ਹੋ ਕੇ ਸਾਰੀਆਂ ਸੰਗਤਾਂ ਫਿਰ ਲੰਗਰ ਦੀ ਸੇਵਾ ਕਰ ਸਕਣ ਜਾ ਕੇ ਸਟੇਸ਼ਨ ਦੇ ਉੱਤੇ। ਸੋ ਆਪ ਸੰਗਤਾਂ ਦੀ ਜੇ ਰਾਏ ਹੋਵੇ, ਇੱਕ ਕਿਸੇ ਦਾ ਹੋਰ ਵੀ ਵਿਚਾਰ ਹੋਵੇ ਦੱਸ ਸਕਦਾ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ, ਇੱਥੇ ਆਗੂ ਸਾਹਿਬਾਨ ਬੈਠੇ ਨੇ, ਜੇ ਆਪੋ ਆਪਣੀ ਕਿਸੇ ਦੀ ਰਾਏ ਹੋਵੇ ਸ਼ਹੀਦੀ Shatabdi ਸੰਬੰਧੀ ਅਤੇ ਹੋਰ ਪ੍ਰੋਗਰਾਮਾਂ ਸੰਬੰਧੀ, ਉਹ ਆਪਣੀ ਰਾਏ ਦੇ ਸਕਦਾ ਹੈ। ਬੜਾ ਬੇਝਿਜਕ ਹੋ ਕੇ ਇੱਥੇ ਸਾਡੇ ਮੈਂਬਰ ਸਾਹਿਬਾਨ ਬੈਠੇ ਨੇ ਤੇ ਹੋਰ ਵੀ ਅਸੀਂ ਉੱਚ ਪੱਧਰੀਆਂ ਮੀਟਿੰਗਾਂ ਅੱਗੇ ਰੱਖਾਂਗੇ। ਆਪ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਜਦੋਂ ਵੀ ਅਸੀਂ ਆਪ ਸੰਗਤਾਂ ਨੂੰ ਬੇਨਤੀ ਕਰੀਏ, ਵੱਧ ਤੋਂ ਵੱਧ ਸੰਗਤ ਦੀਵਾਨ ਹਾਲ ਦੇ ਵਿੱਚ, ਮੀਟਿੰਗ ਦੇ ਵਿੱਚ ਲੈ ਕੇ ਆਓ।
Waheguru ji ਕਾ ਖਾਲਸਾ, Waheguru ji ਕੀ ਫਤਿਹ। ਬਾਕੀ ਤਾਂ ਮੈਂਬਰ ਸਾਹਿਬ ਨੇ ਬੜੇ ਸੁਚੱਜੇ ਢੰਗ ਨਾਲ ਤੁਹਾਨੂੰ ਦੱਸ ਹੀ ਦਿੱਤਾ ਹੈ। ਦੋ ਚਾਰ ਗੱਲਾਂ ਜਿਹੜੀਆਂ ਮੇਰੀਆਂ ਜ਼ਿਹਨ ਵਿੱਚ ਆਈਆਂ ਨੇ, ਮੇਰਾ ਦਿਲ ਕੀਤਾ ਮੈਂ ਵੀ ਸੰਗਤ ਨਾਲ ਸਾਂਝੀਆਂ ਕਰਾਂ। ਸਭ ਤੋਂ ਪਹਿਲਾਂ ਤੇ ਸਾਡੇ ਇਲਾਕੇ ਦੇ ਬੜੇ ਵੱਡੇ ਭਾਗ ਹਨ। ਇਹ ਜੋ ਸ਼ਤਾਬਦੀਆਂ ਦਾ ਮੌਕਾ ਸਾਨੂੰ ਮਿਲਿਆ ਨਾ, ਇਹ ਕੋਈ ਛੋਟੀ ਗੱਲ ਨਹੀਂ। ਆਪਣੇ ਆਪ ਨੂੰ ਅਸੀਂ ਸਾਰਾ ਹੀ ਇਲਾਕਾ ਬੜੇ ਭਾਗਾਂ ਵਾਲਾ ਸਮਝੀਏ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਸ਼ਹੀਦ ਸਿੰਘਾਂ ਦੀ Shatabdi ਮਨਾਉਣ ਦਾ ਸਾਨੂੰ ਮੌਕਾ ਮਿਲਿਆ। ਤੇ ਜਿਹੜੀਆਂ ਸ਼ਤਾਬਦੀਆਂ ਨੇ, ਇਹ ਸਾਰੀ ਸੰਗਤਾਂ ਹੀ ਜਿਵੇਂ ਨੰਦੇੜ ਸਾਹਿਬ, ਪਟਨਾ ਸਾਹਿਬ ਮਨਾਈ ਗਈ, ਜਾਂ ਪੰਜਾਬ ਦੇ ਵਿੱਚ ਆਪਾਂ ਜਾਂਦੇ ਹਾਂ, ਸ਼ਤਾਬਦੀਆਂ ਵੇਖਦੇ ਹਾਂ, ਸ਼ਤਾਬਦੀਆਂ ਕਿਵੇਂ ਮਨਾਈਆਂ ਜਾਂਦੀਆਂ ਨੇ। ਤੇ ਸਾਡਾ ਵੀ ਦਿਲ ਕਰਦਾ ਇਹ ਜਿਹੜੀ ਪਹਿਲ ਕਦਮੀ ਹੈ ਨਾ, ਉਹਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੀ ਵੀ ਸ਼ਾਬਾਸ਼ ਹੈ ਤੇ ਸਾਡੇ ਇਲਾਕੇ ਦੀ ਸੰਗਤ ਦੀ ਤੇ ਸਾਡੇ ਇਲਾਕੇ ਦੀ। ਜਿਹੜੀ ਬਾਹਰੋਂ ਸੰਗਤ ਆਉਣੀ ਹੈ ਨਾ, ਉਹ ਅਸੀਂ, ਮੇਰਾ ਦਿਲ ਹੈ, ਮੇਰਾ ਸੁਝਾਅ ਹੈ ਵੀ ਅਸੀਂ ਪਿੰਡਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਬੰਦਿਆਂ ਦੀ ਕਮੇਟੀਆਂ ਬਣਾਈਏ, ਸਪੈਸ਼ਲ ਤੌਰ ਤੇ Shatabdi ਕਮੇਟੀ।
ਕਿਉਂਕਿ ਉਚੇਚੇ ਤੌਰ ਤੇ ਜਦੋਂ ਕਿਤੇ ਕਿਸੇ ਦੀ ਡਿਊਟੀ ਲਾ ਦਈਏ ਨਾ, ਉਹ ਫਿਰ ਆਪਣਾ ਫਰਜ਼ ਸਮਝਦਾ ਵੀ ਇਹ ਮੇਰਾ ਫਰਜ਼ ਹੈ, ਇਹ ਮੇਰੀ ਨਗਰ ਵੱਲੋਂ ਜਾਂ ਮੇਰੇ ਇਲਾਕੇ ਵੱਲੋਂ ਡਿਊਟੀ ਲੱਗੀ, ਮੈਂ ਇਹ ਕੰਮ ਕਰਨੇ ਨੇ। ਤੇ ਜਦੋਂ ਆਪਾਂ ਕਾਮਨ ਤੌਰ ਤੇ ਕਹਿ ਦਿੰਦੇ ਹਾਂ ਨਾ, ਕਈ ਵਾਰੀ ਮੈਂ ਹੀ ਹਾਂ, ਮੈਂ ਆਪਣੇ ਆਪ ਨੂੰ ਬੜਾ ਸ਼ਰਧਾਲੂ ਸਮਝਣਾ ਵਾਂ, ਪਰ ਮੌਕੇ ਦੇ ਉੱਤੋਂ ਅਸੀਂ ਖੁੰਝ ਜਾਂਦੇ ਹਾਂ, ਚਲ ਕੋਈ ਨਹੀਂ ਯਾਰ, ਮੈਂ ਨਹੀਂ, ਮੇਰਾ ਫਲਾਣਾ ਬੰਦਾ ਚਲਾ ਜਾਏਗਾ। ਤੇ ਜਦੋਂ ਕਿਸੇ ਦਾ ਨਾਂ ਅਨਾਉਂਸ ਕਰਕੇ ਕਮੇਟੀ ਬਣਦੀ ਨਾ, ਫਿਰ ਥੋੜ੍ਹਾ ਜਿਹਾ ਜ਼ਰੂਰੀ ਹੋ ਜਾਂਦਾ, ਉਹਦੇ ਵਿੱਚ ਅਸੀਂ ਉੱਚੀ ਪੱਧਰ 'ਤੇ ਮੌਕੇ 'ਤੇ ਕੰਮ ਕਰਦੇ ਹਾਂ। ਖਾਸ ਕਰਕੇ ਬੇਨਤੀ ਮੇਰੀ Dhamtan sahib ਦੇ ਵੀਰਾਂ ਨੂੰ, ਜਿਹੜੇ ਭਾਈ ਦੱਗੋ ਦੇ ਤੇ ਭਾਈ ਮੀਆਂ ਸਿੰਘ ਦੇ ਵਾਰਸ ਨੇ, ਅੱਜ ਭਾਈ ਦੱਗੋ ਜੀ ਤੇ ਭਾਈ ਮੀਆਂ ਸਿੰਘ ਦੀ ਕਮਾਂਡ ਨੂੰ ਸੰਭਾਲੋ। ਤੇ ਆਪਾਂ ਜਿਹੜੇ ਝੂਠੇ ਡੇਰੇਵਾਦ ਜਾਂ ਜਿਵੇਂ ਸਿੰਘ ਸਾਹਿਬ ਜੀ ਨੇ ਦੱਸਿਆ, ਮੈਂਬਰ ਸਾਹਿਬ ਨੇ, ਵਿੱਚੋਂ ਆਪਾਂ ਪੰਚਾਇਤ ਕਰੀਏ ਨਾ, ਮੈਂ ਵੀ ਇਸ ਗੱਲ ਤੋਂ ਅਣਜਾਣ ਸਾਂ, ਸਾਨੂੰ ਪਤਾ ਨਹੀਂ ਸੀ ਵੀ ਈਸਾਈ ਭਾਈਚਾਰਾ ਸਾਨੂੰ ਕਿਵੇਂ ਸੱਟ ਲਾ ਰਿਹਾ। ਸਾਡੇ ਪਿੰਡ ਪਿੱਪਲਥੇ ਦੇ ਵਿੱਚ ਇੱਕ ਪੰਚਾਇਤ ਹੋਈ ਰਾਮਦਾਸੀ ਭਾਈਚਾਰੇ ਦੀ, ਤੇ ਉਹਦੇ ਵਿੱਚ ਜਾਣ ਦਾ ਮੌਕਾ ਮਿਲਿਆ। ਮੌਕਾ ਮਿਲਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਮੇਰੇ ਪਿੰਡ ਦੇ ਰਾਮਦਾਸੀ 80% ਜਿਹੜੇ ਉਹ ਈਸਾਈ ਬਣ ਚੁੱਕੇ ਨੇ। ਕਿਸੇ ਨੂੰ ਕੋਈ ਅੰਦਰੋਂ ਖੱਤ ਕੋਈ ਪਤਾ ਨਹੀਂ, ਲੇਕਿਨ ਇੰਨਾ ਈਸਾਈ ਭਾਈਚਾਰੇ ਨੇ ਵਾਢ ਪਾਈ ਏ, ਇਹ ਲਾ ਲਓ ਸਾਹਿਬ ਵੀ 80%, 20% ਜਿਹੜੇ ਰਾਮਦਾਸੀ ਰਹਿ ਗਏ ਨੇ, ਜਿਹੜੇ ਆਪਣੇ ਆਪ ਨੂੰ ਚਮਾਰ ਕਹਾਉਂਦੇ ਨੇ, ਲੇਕਿਨ 80% ਬੰਦੇ ਨੇ ਜਿਹੜੇ ਛੋਟੇ ਛੋਟੇ ਲਾਲਚਾਂ ਪਿੱਛੇ, ਬੱਚਿਆਂ ਦੀ ਪੜ੍ਹਾਈ ਫ੍ਰੀ, ਤੁਹਾਡੇ ਇਲਾਜ ਫ੍ਰੀ, ਪਤਾ ਨਹੀਂ ਹੋਣੇ ਨੇ ਕਿ ਨਹੀਂ ਹੋਣੇ, ਲੇਕਿਨ ਇਹ ਜਿਹੜੀਆਂ ਕੁਤਾਹੀਆਂ ਨੇ, ਕੁਤਾਹੀਆਂ ਕਰਕੇ ਅਸੀਂ ਆਪਣਾ ਧਰਮ ਪਰਿਵਰਤਨ ਕਰਨ ਡਏ ਹਾਂ। ਇਹ ਸਭ ਤੋਂ ਵੱਡੀ ਠੇਸ ਹੈ ਅੱਜ ਦੇ ਸਮੇਂ ਦੇ ਵਿੱਚ ਨਾ, ਇਹ ਸਭ ਤੋਂ ਵੱਡੀ ਘਾਟ ਹੈ। ਤੇ ਜਦੋਂ ਅਸੀਂ ਸ਼ਤਾਬਦੀਆਂ ਜਾਂ ਇਹੋ ਜਿਹੀ ਚੀਜ਼ ਭਾਈ ਮੀਆਂ ਸਿੰਘ ਵਰਗੇ ਜਿਨ੍ਹਾਂ ਨੇ ਸਿੱਖੀ ਪਾਲੀ ਤੇ ਸਾਨੂੰ ਸਿਧਾਂਤ ਦਿੱਤਾ, ਸਿੱਖੀ ਤੇ ਚੱਲਣ ਦਾ ਸਿਧਾਂਤ ਦਿੱਤਾ, ਸੇਵਾ ਤੇ ਚੱਲਣ ਦਾ ਸਿਧਾਂਤ ਦਿੱਤਾ, ਜਦੋਂ ਅਸੀਂ ਉਸ ਸਿਧਾਂਤਾਂ ਨੂੰ ਲੈ ਕੇ ਚੱਲਾਂਗੇ ਨਾ, ਤੇ ਅਸੀਂ ਇਹ ਕੁਰੀਤੀਆਂ ਤੋਂ ਵੀ ਦੂਰ ਹਟਾਂਗੇ। ਤਾਂ ਮੇਰੀ ਤਾਂ ਪੁਰਜੋਰ ਇਲਾਕੇ ਨਿਵਾਸੀਆਂ ਨੂੰ, ਜਿੰਨੇ ਵੀ ਨੇੜੇ ਤੇੜੇ ਤੋਂ ਆਏ ਹੋ, ਅਸੀਂ ਇਸ ਨੂੰ ਉੱਚੀ ਪੱਧਰ ਤੇ ਮਨਾਉਣਾ ਹੈ। ਤੇ ਆਪਣੇ ਲੈਵਲ ਤੇ ਆਪਾਂ ਕਿਸੇ ਮੈਨੇਜਰ ਸਾਹਿਬ ਦੀ ਜਾਂ ਕਿਸੇ ਗ੍ਰੰਥੀ ਦੀ ਉਡੀਕ ਨਾ ਕਰੀਏ। ਆਪਣੇ ਪਿੰਡ ਦੇ ਵਿੱਚੋਂ ਜਿਹੜੇ ਸੱਜਣ ਸੇਵਾ ਵਾਲੇ ਲੱਭਦੇ ਨੇ ਨਾ, ਪੰਜ ਪੰਜ ਸਿੰਘਾਂ ਦੀ ਕਮੇਟੀ ਬਣਾਓ। ਜਿਹੜਾ ਫਲੈਕਸਾਂ ਦਾ ਆਰਡਰ ਹੋਇਆ, ਉਹ ਫਲੈਕਸਾਂ ਦੀ ਵੀ ਕੋਈ ਵੱਡੀ ਕੀਮਤ ਨਹੀਂ। ਜੇ ਕੋਈ ਕਿਸੇ ਦੀ ਜੇਬ ਅਲਾਓ ਕਰਦੀ ਹੈ ਠੀਕ ਹੈ, ਨਹੀਂ ਅਲਾਓ ਕਰਦੀ ਤੇ ਸਾਨੂੰ ਸਮਾਂ ਦੇ ਦਿਓ, ਪੰਜ ਪੰਜ ਚਾਰ ਚਾਰ ਜਿਹੜੀਆਂ ਫਲੈਕਸਾਂ ਨੇ ਅਸੀਂ ਬਣਵਾ ਦਿਆਂਗੇ, ਕੋਈ ਵੱਡੀ ਗੱਲ ਨਹੀਂ, ਕੋਈ ਜ਼ਿਆਦਾ ਖਰਚਾ ਨਹੀਂ ਇਹਨਾਂ ਤੇ। ਤੋਂ ਫਲੈਕਸਾਂ ਵੀ ਲਾ ਦਈਏ। ਤੇ ਪ੍ਰਚਾਰ ਜਿਹੜਾ ਨਾ, ਇਹ ਹਰਿਆਣਾ ਸਿੱਖ ਕਮੇਟੀ ਨੂੰ ਮੈਂ ਮੈਂਬਰ ਸਾਹਿਬਾਨ ਦੇ ਜ਼ਰੀਏ ਕਰਨਾ, ਉਹਨਾਂ ਤੇ ਪੁਰਜੋਰ ਕਰਨਾ ਹੀ ਕਰਨਾ ਹੈ। ਤੇ ਦੂਜੇ ਨੰਬਰ ਤੇ ਛੋਟੀ ਜਿਹੀ ਗੱਲ ਦਾ ਪਤਾ ਲੱਗਾ ਵੀ ਉਦਣ 25 ਤਰੀਕ ਦਾ ਗੀਤਾ ਦਿਵਸ ਵੀ ਰੱਖਿਆ ਗਿਆ ਨਾਲ ਕੁਰੂਕਸ਼ੇਤਰ 'ਚ। ਇਹ ਮੈਂ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਇੱਥੇ ਕਰਾਂਗਾ, ਸੰਗਤ ਬੜੀ ਸਮਝਦਾਰ ਹੈ, ਇਸ ਗੱਲ ਨੂੰ ਛੋਟੀ ਜਿਹੀ ਨੂੰ ਜ਼ਿਆਦਾ ਕਰਕੇ ਸਮਝਿਆ ਜਾਏ। ਉਹ ਜਿਹੜਾ ਗੀਤਾ ਦਿਵਸ ਰੱਖਿਆ ਗਿਆ ਨਾ, ਉਹਦਾ ਕੋਈ ਮੇਨ ਮਕਸਦ ਹੈ, ਤੇ ਆਪਾਂ ਉਹ ਮਕਸਦ ਜਿਹੜਾ ਹੈ ਉਹ ਪੂਰਾ ਨਾ ਹੋਣ ਦਈਏ। ਤੇ ਜ਼ਿਆਦਾ ਤੋਂ ਜ਼ਿਆਦਾ ਸੰਗਤ ਤੇ ਪਿਆਰ ਨਾਲ ਜਿੰਨਾ ਵੀ ਤੁਹਾਡੇ ਵਿੱਚ ਸਨੇਹ ਹੈ ਨਾ, ਆਪਾਂ ਆਈ ਸੰਗਤ ਨੂੰ ਜੀ ਆਇਆਂ ਆਖਣਾ ਹੈ, ਆਪਣੇ ਸਨੇਹ ਦੇ ਨਾਲ ਸੰਗਤ ਨੂੰ ਇਕਜੁੱਟ ਕਰਨਾ ਹੈ, ਇਕਜੁੱਟ ਕਰਕੇ ਤੇ ਇਕੱਤਰਤਾ ਕਰੋ। ਇਹੀ ਬੇਨਤੀਆਂ ਪ੍ਰਵਾਨ ਕਰਨੀਆਂ। Waheguru ji ਕਾ ਖਾਲਸਾ, Waheguru ji ਕੀ ਫਤਿਹ।
Waheguru ji ਕਾ ਖਾਲਸਾ, Waheguru ji ਕੀ ਫਤਿਹ। ਮੈਂ ਤਾਂ ਮੈਂਬਰ ਸਾਹਿਬ ਤੁਹਾਨੂੰ ਇਹ ਬੇਨਤੀ ਕਰਦਾ ਵੀ ਜਿਵੇਂ ਮੰਡਵੀ ਪਿੰਡ ਸਭ ਤੋਂ ਵੱਡਾ ਪਿੰਡ ਹੈ ਸਾਡਾ, ਜਿਵੇਂ ਮੁੰਡੇ ਬਹੁਤ ਇੱਥੇ ਸੇਵਾ ਕਰਦੇ ਨੇ, ਇਹਨਾਂ ਦੀ ਸਪੈਸ਼ਲ ਇੱਕ ਕਮੇਟੀ ਬਣਾ ਕੇ ਇਹਨਾਂ ਦੀ ਡਿਊਟੀ ਲਾਓ। ਪਿੰਡਾਂ 'ਚ ਜੇ ਜਾਣਗੇ, ਪ੍ਰਚਾਰ ਕਰਨਗੇ। ਸਾਡੇ ਪੰਜਾਬ ਦੇ ਵਿੱਚ ਜ਼ਰੂਰੀ ਹੈ ਪ੍ਰਚਾਰ। ਇੱਕ ਤੁਸੀਂ ਅੱਜ ਜਿਹੜੀ ਮੀਟਿੰਗ ਰੱਖੀ ਸੀ, ਇਹ ਮੀਟਿੰਗ ਦਾ ਸੁਨੇਹਾ ਨਹੀਂ ਲੱਗਾ, ਇਹ ਇੱਥੇ ਇੱਥੇ ਸੁਨੇਹਾ ਲੱਗਾ। ਇੱਕ ਮੀਟਿੰਗ ਦੁਬਾਰੇ ਰੱਖੋ, ਭਾਵੇਂ 15 ਦਿਨ ਰੱਖੋ, ਭਾਵੇਂ 20 ਦਿਨ ਰੱਖੋ, ਭਾਵੇਂ 10 ਦਿਨ ਰੱਖੋ। ਸਾਡੇ ਇਲਾਕੇ ਦੇ ਜਿੰਨੇ ਪਿੰਡ ਨੇ ਨੇੜੇ ਨੇੜੇ ਪੰਜਾਬ ਦੇ, ਸੰਗਰੂਰ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਬੁਢਲਾਡਾ, ਇੱਥੇ ਸਭ ਨੂੰ ਆਪਾਂ ਫੋਨ ਕਰੀਏ, ਭਾਈ ਮੀਟਿੰਗ ਹੈ। ਜਿਹੜਾ ਬੰਦਾ ਇੱਥੇ ਮੀਟਿੰਗ 'ਚ ਆਏਗਾ, ਉਹ ਜਾ ਕੇ ਮੈਸੇਜ ਵੀ ਲਾਏਗਾ ਤੇ ਪ੍ਰਚਾਰ ਵੀ ਕਰੇਗਾ। ਇਹ ਪੰਜ ਚਾਰ ਚੀਜ਼ਾਂ ਨੇ। ਨੌਜਵਾਨ ਮੁੰਡਿਆਂ ਨੂੰ ਵੇਖੋ ਹੁਣ ਕਿੰਨਾ ਸੋਹਣਾ ਇਹ ਕੰਮ ਕਰਦੇ ਨੇ ਆਏ ਐਤਵਾਰ, ਜਲ ਦਾ, ਜੂਸ ਦਾ। ਇਹਦੇ ਵਿੱਚ ਹਰੇਕ ਬੰਦੇ ਦੇ ਮਨ 'ਚ ਆਉਂਦਾ, ਯਾਰ ਮੇਰਾ ਵੀ ਜੀਅ ਕਰਦਾ ਮੈਂ ਵੀ ਕਰਾਂ। ਇਸ ਕਰਕੇ ਮੈਂਬਰ ਜੀ, ਤੁਸੀਂ ਕਮੇਟੀ ਬਣਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਾਉਣਾ ਬਹੁਤ ਜ਼ਰੂਰੀ ਹੈ। ਇਕੱਲਾ ਇੱਥੇ ਤਾਂ ਆਪਾਂ ਕਹਿ ਤਾ, ਇੱਥੇ ਗੱਲ ਬਣਨੀ ਨਹੀਂ। ਇਸ ਕਰਕੇ ਸਾਡੀ ਤੇ ਇਹੀ ਬੇਨਤੀ ਵੀ ਸਾਨੂੰ ਬੜਾ ਮੌਕਾ ਮਿਲਿਆ ਆ, ਸ਼ੁੱਕਰਵਾਰ ਨੂੰ ਇੰਨੀ ਸੰਗਤ ਆਉਂਦੀ ਏ, ਟ੍ਰੇਨ ਦੇ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਦੇ ਨੇ। ਤੇ ਮੈਂ ਇਹ ਵੀ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਮਿਲ ਕੇ ਐਂ ਜਾ ਜਾ ਕੇ ਪਿੰਡਾਂ ਦੇ ਵਿੱਚ ਆਪ ਜਾਣਾ ਪਏਗਾ। ਜੇ ਕਹੀਏ ਨਾ ਵੀ ਪਿੰਡਾਂ ਦੇ ਵਿੱਚ ਕੋਈ ਆਵਾਜ਼ ਦਵਾ ਦੇਗਾ, ਬਹੁਤ ਘੱਟ ਏ। ਆਪਾਂ ਨੂੰ ਆਪ ਆਪਣੀਆਂ ਗੱਡੀਆਂ ਦੀ ਕਮੇਟੀ ਬਣਾ ਕੇ ਜਾਣਾ ਪਏਗਾ। ਪਿੰਡ ਦੇ ਸਪੀਕਰ 'ਚ ਪੰਚਾਇਤ ਨੂੰ ਬੇਨਤੀ ਕਰਨੀ ਪਏਗੀ, ਵੱਧ ਤੋਂ ਵੱਧ ਸੰਗਤ ਲੈ ਕੇ ਆਓ। ਸਾਧਨ ਭੇਜਣੇ ਪੈਣਗੇ, ਜਿੱਥੇ ਸਾਧਨ ਨਹੀਂ ਹੈਗੇ ਉੱਥੇ ਆਪਣੇ ਵੱਲੋਂ ਸਾਧਨ ਦੇਣੇ ਪੈਣਗੇ। ਫਿਰ ਜਾ ਕੇ ਆਪਣਾ ਇੱਥੇ ਬਹੁਤ ਵੱਡਾ ਉਪਰਾਲਾ ਹੋਏਗਾ ਜੀ। ਇਹੀ ਬੇਨਤੀ ਹੈ, ਜੇ ਗਲਤੀ ਹੋ ਸੀ ਮਾਫ ਕਰਿਓ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਬਹੁਤ ਬਹੁਤ ਧੰਨਵਾਦ।